ਇੱਕ ਵਾਰ ਤੋਂ ਫੇਰ ਆਪਾਂ ਤਰਨ ਤਾਰਨ ਦੇ ਲੋਕਾਂ ਦੇ ਨਾਲ ਜੁੜੇ ਆ, ਟੈਕਸੀ ਸਟੈਂਡ ਤੇ ਬੈਠੇ ਆ। ਬਾਈ ਸਾਡੇ ਨਾਲ ਮੌਜੂਦ ਆ, ਸਟੈਂਡ ਦੇ ਪ੍ਰਧਾਨ ਸਾਹਿਬ ਵੀ ਤੇ ਗੱਲਬਾਤ ਲਈ ਮੌਜੂਦ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਬਾਈ ਜੀ, ਸ਼ੁਭ ਕੀ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ।
ਅਹ ਬਾਈ ਜੀ, ਕੀ ਲ- ਹਲਕੇ ਦੀ ਹਵਾ ਦੀ ਗੱਲ ਕਰੀਏ ਤਾਂ, ਕਿਉਂਕਿ ਗਿਆਰਾਂ ਤਰੀਕ ਨੂੰ ਇਲੈਕਸ਼ਨ ਆ, ਅੱਜ ਚਾਰ ਤਰੀਕ ਹੋਈ ਗਈ ਹੈ, ਹਲਕੇ ਦੀ ਹਵਾ ਕੀ ਕਹਿੰਦੀ ਹੈ?
ਭਾਈ ਮਨਦੀਪ ਸਿੰਘ ਪੈਣਗੀਆਂ ਵੋਟਾਂ।
ਠੀਕ ਹੈ ਜੀ। ਤੇ ਗੱਲ ਕਰੀਏ ਬਾਈ ਮੌਜੂਦਾ ਸਰਕਾਰ ਦੀ, ਚਾਰ ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਆ? ਚਾਰ ਸਾਲਾਂ ਦੇ ਵਿੱਚ ਕਿੰਨੇ ਕੁ ਜਿਹੜੇ ਪੰਜਾਬ ਸਰਕਾਰ ਨੇ ਕੰਮ ਕੀਤੇ ਆ?
ਤਰਨ ਤਾਰਨ ਦਾ ਚਾਰ ਸਾਲ ਦਾ ਬੇੜਾ ਗਰਕ ਹੀ ਕੀਤਾ।
ਅੱਛਾ ਜੀ।
ਕੋਈ ਕੰਮ ਨਹੀਂ ਆਇਆ, ਨਾ ਕੋਈ ਸੀਵਰੇਜ ਦਾ, ਲਾਈਟ ਦਾ, ਨਾ ਕੋਈ ਸੜਕ ਦਾ, ਕੋਈ ਕੰਮ ਨਹੀਂ ਆਇਆ। ਆ ਹੁਣ ਇਲੈਕਸ਼ਨ ਆਈ ਆ ਤੇ ਇਹਨੂੰ ਚੇਤਾ ਆ ਗਿਆ, ਮਾੜੀਆਂ ਮੋਟੀਆਂ ਸੜਕਾਂ ਪਾਉਂਦਾ ਹੈ। ਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਲੋਕਾਂ ਵੋਟਾਂ ਨਹੀਂ ਪਾਉਣੀਆਂ।
ਤੇ ਅ, ਉਮੀਦਵਾਰ ਦੀ ਗੱਲ ਕਰੀਏ ਤਾਂ ਜੇਕਰ ਆਮ ਆਦਮੀ ਪਾਰਟੀ ਦੇ, ਕਿਉਂਕਿ ਮੌਜੂਦਾ ਸਰਕਾਰ ਦੀ ਗੱਲ ਹੀ ਕਰ ਲਈਏ, ਹਰਮੀਤ ਸਿੰਘ ਸੰਧੂ ਜੀ, ਉਹ ਕਹਿੰਦੇ ਵੀ ਬਹੁਤ ਕੰਮ ਆ ਜਿਹੜੇ ਮੈਂ ਅ, ਜਦੋਂ ਇਸ ਤੋਂ ਪਹਿਲਾਂ ਜਿਹੜੇ ਕੀਤੇ ਸੀ, ਉਹਨਾਂ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਦੇ ਕੰਮ ਉਹਨਾਂ ਦੀ ਸਰਕਾਰ ਨਾਲ ਹੀ। ਹੁਣ ਸਰਕਾਰ ਆਮ ਪਾਰਟੀ ਦੀ ਹੈ, ਪਹਿਲਾਂ ਤਾਂ ਆਮ ਪਾਰਟੀ ਆਂਦੀ ਵੀ ਇਹ ਨਸ਼ੇ ਨਸ਼ੇੜੀ ਆ, ਤਸਕਰ ਆ, ਤੇ ਆਉਣਾ ਇਹ ਚੰਗਾ ਹੋ ਗਿਆ, ਉਹਨਾਂ ਨੂੰ ਟਿਕਟ ਦੇ ਦਿੱਤੀ ਇਹਨਾਂ ਨੇ।
ਹਰਮੀਤ ਸਿੰਘ ਸੰਧੂ ਜਿਹੜੇ ਅ, ਆਮ ਭਗਵੰਤ ਮਾਨ ਜੀ ਅਕਸਰ ਹੀ ਗੱਲ ਕਰਦੇ ਹੁੰਦੇ ਸੀ ਕਿ ਜਿਹੜੀਆਂ ਸਾਡੀਆਂ ਟਿਕਟਾਂ ਭਮੱਕੜਾਂ ਨੂੰ ਮਿਲਣ ਨਾ, ਤੇ ਇੱਥੇ ਕੀ ਭਮੱਕੜਾਂ ਨਾਲ ਧੱਕਾ ਨਹੀਂ ਹੋਇਆ ਲੱਗਦਾ?
ਹਾਂ। ਬਿਲਕੁਲ ਹੋਇਆ। ਇਹ ਗੁਰ ਗੁਰਦੁਆਰੇ ਜਾ ਕੇ ਉਦੋਂ ਸਹੁੰ ਖਾਂਦੇ ਸੀ, ਅਸੀਂ ਨਾਲ ਨਹੀਂ ਤੁਰਾਂਗੇ ਜੇ ਹਰਮੀਤ ਟਿਕਟ ਮਿਲੂਗੀ, ਤੇ ਹੁਣ ਮੈਂ ਬਾਹਰ ਨਿਕਲਿਆ ਕੋਈ।
ਅਹ ਬਾਈ ਜੇ ਗੱਲ ਕਰੀਏ, ਤੁਸੀਂ ਜਿਵੇਂ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਹੈ ਕਿ ਮਨਦੀਪ ਸਿੰਘ ਖਾਲਸਾ ਜੀ ਨੂੰ ਵੋਟਾਂ ਪੈਣਗੀਆਂ, ਇਸ ਤੋਂ ਪਹਿਲਾਂ ਖਡੂਰ ਸਾਹਿਬ ਦੇ ਵਿੱਚ ਅਹ, ਜਿਹੜਾ ਇਲੈਕਸ਼ਨ ਦਾ ਇੱਕ ਲਹਿਰ ਉੱਠਦੀ ਆ, ਭਾਈ ਅੰਮ੍ਰਿਤਪਾਲ ਸਿੰਘ ਜਿੱਤ ਜਾਂਦੇ ਆ ਫਰੀਦਕੋਟ ਤੋਂ, ਸਰਬਜੀਤ ਖਾਲਸਾ ਵੀ ਜਿੱਤੇ ਜਾਂਦੇ ਆ, ਤੇ ਉਹ ਭਾਈ ਸਾਹਿਬ ਉਦੋਂ ਦੇ ਹੀ ਅੰ- ਅੰਦਰ ਹੀ ਸੀਗੇ, ਚਲੋ ਇਲੈਕਸ਼ਨ ਤੋਂ ਪਹਿਲਾਂ ਵੀ ਤੇ ਹੁਣ ਤੱਕ ਉਹ ਅੰਦਰ ਹੀ ਆ, ਤੇ ਲੋਕਾਂ ਦੇ ਕਿਤੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਤਾਂ ਨਹੀਂ ਵੀ ਅਹ, ਜਿਹਨੂੰ ਅਹ, ਜਿਹਦੇ ਕੌਮ ਜਿਹੜੀ ਸਾਥ ਦਿੰਦੀ ਹੈ ਤੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕ ਦਿੰਦੇ ਆ?
ਹਾਂਜੀ, ਇਦਾਂ ਹੀ ਬਹੁਤ ਇਦਾਂ ਹੀ ਆ, ਜਿਹੜਾ ਕਾਂਗਰਸ ਸਾਥ ਚੁੱਕ ਕੇ ਜੇਲ੍ਹ ਰੱਖ ਦਿੰਦੇ ਆ। ਹੁਣ ਇਹਨਾਂ ਨਾਲ ਦੋ ਆਗੂ ਪ੍ਰਚਾਰਕ ਸੀ, ਉਹਨਾਂ ਦੇ ਅਹ, ਨਜਾਇਜ਼ ਪਰਚਾ ਦੇਤਾ ਵੀ ਇੱਕ ਪ੍ਰੈਸ ਰਿਪੋਰਟਰ ਦੇ ਕਹਿਣ ਤੇ। ਇਦਾਂ ਤੇ ਫਿਰ ਬਲਕਾਰ ਸਿੱਧੂ ਆਮ ਪਾਰਟੀ ਦਾ ਐਮਐਲਏ, ਉਹਨੇ ਪ੍ਰੈਸ ਰਿਪੋਰਟਰ ਨਾਲ ਬਹੁਤ ਗਲਤ ਬੋਲਿਆ ਸੀ, ਉੱਤੇ ਪਰਚਾ ਆਇਆ ਨਹੀਂ। ਇਹ ਜਿਹੜਾ ਸੱਚ ਬੋਲੂਗਾ ਉਹਨਾਂ ਧੱਕਾ ਹੋਣਾ।
ਇਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਗੱਲ ਹੋਇਆ ਕਰੂਗੀ।
ਨਹੀਂ ਜੀ, ਆਮ ਲੋਕ ਖਾਸ ਹੋ ਗਿਆ। ਆਮ ਲੋਕ ਪਹਿਲਾਂ ਹੀ ਜਦੋਂ ਵੋਟਾਂ ਨਹੀਂ ਪਈਆਂ, ਜੇ ਵੋਟਾਂ ਪੈ ਗਈਆਂ, ਜਿੱਤ ਗਏ, ਖਾਸ ਹੋ ਗਿਆ।
ਕੋਈ ਬਦਲਾਅ ਨਾਮ ਦੀ ਚੀਜ਼ ਲੱਗਦੀ ਹੈ ਵੀ ਕੋਈ ਬਦਲਾਅ ਆਇਆ ਹੋਵੇ ਚਾਰਾਂ ਸਾਲਾਂ 'ਚ?
ਬਦਲਾਅ ਤਾਂ ਕੋਈ ਨਹੀਂ ਹੋਇਆ।
ਅਹ ਸੋਹਲ ਸਾਹਿਬ ਦੇ ਕੰਮਾਂ ਨੂੰ, ਭਾਵੇਂ ਅੱਜ ਉਹ ਦੁਨੀਆ ਤੇ ਨਹੀਂ ਗਏ, ਉਹਨਾਂ ਨੇ ਚਾਰ ਸਾਲਾਂ 'ਚ ਕਿੰਨੇ ਕੁ ਜਿਹੜੇ ਕੰਮ ਆ, ਕੋਈ ਕੰਮ ਉਹਨਾਂ ਦੇ ਦੱਸ ਸਕਦੇ ਹੋ?
ਉਹਨਾਂ ਕੋਈ ਕੰਮ ਨਹੀਂ ਕੀਤਾ, ਚਾਰ ਸਾਲ 'ਚ ਕੋਈ ਕੰਮ ਨਹੀਂ ਕੀਤਾ।
ਅਹ ਹੁਣ ਦੀ ਜੇ ਆਪਾਂ ਹੋਰ ਪਾਰਟੀਆਂ ਦੀ ਗੱਲ ਕਰੀਏ, ਕਾਂਗਰਸ ਦੀ ਇੱਥੇ ਜਿਹੜੀ ਗਰਾਊਂਡ ਜ਼ੀਰੋ ਦੀ ਰਿਪੋਰਟ ਕੀ ਹੈ, ਕਾਂਗਰਸ ਦਾ ਜਿਹੜਾ ਇੱਥੋਂ ਦਾ ਭਵਿੱਖ ਕੀ ਹੈ?
ਉਹ ਤੀਜੇ ਨੰਬਰ ਤੇ ਆਊਗਾ।
ਅਹ ਪ੍ਰਧਾਨ ਸਾਹਿਬ ਜੀ, ਕਿਵੇਂ ਦੇਖਦੇ ਹੋ ਤਰਨਤਾਰਨ ਦੀ ਹਵਾ ਦੀ ਗੱਲ ਕਰੀਏ ਪਹਿਲਾਂ, ਹਵਾ ਕੀ ਕਹਿੰਦੀ ਹੈ ਜੀ?
ਹਵਾ ਦੇਖੋ ਜੀ, ਆਮ ਆਦਮੀ ਪਾਰਟੀ ਦੀ ਸਟਰੋਂਗ ਹੈ।
ਠੀਕ ਹੈ ਜੀ।
ਕਿਉਂਕਿ ਹਰਮੀਤ ਸਿੰਘ ਸੰਧੂ ਸਾਹਿਬ ਜੋ ਟਿਕਟ ਮਿਲੀ ਜਿਨ੍ਹਾਂ ਨੂੰ, ਜਦੋਂ ਇਹ ਸੱਤਾ ਦੇ ਵਿੱਚ ਪਹਿਲਾਂ ਸੀ ਅਕਾਲੀ ਦਲ ਤੇ, ਉਦੋਂ ਵੀ ਇਹਨਾਂ ਨੇ ਬਹੁਤ ਕੰਮ ਕਰਾਏ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਆਮ ਸ਼ਹਿਰ ਦੇ ਵਿੱਚ ਇੱਥੇ ਹਿਸਾਬ ਲਾ ਲਓ ਵੀ ਪਾਣੀ ਇੰਨਾ ਖੜ ਜਾਂਦਾ ਸੀਗਾ ਵੀ ਲੋਕੀ ਤੁਰਨੋਂ ਬੇਹਾਲ ਹੋ ਜਾਂਦੇ ਸੀ, ਲੋਕੀ ਕੰਮਾਂ ਕਾਰਾਂ ਤੋਂ ਨਿਕਲਣੇ ਬੰਦ ਹੋ ਜਾਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੇ ਜਦੋਂ ਸੈਂਟਰ ਤੋਂ ਪੈਸਾ ਲਿਆ ਕੇ ਇੱਥੇ ਤਰਨਤਾਰਨ ਦਾ ਵਿਕਾਸ ਕਰਾਇਆ, ਸੀਵਰੇਜ ਪਵਾਏ, ਪੰਜ ਪੰਜ ਫੁੱਟ ਦੇ ਸੀਵਰੇਜ ਸੀ, ਹਿਸਾਬ ਲਾ ਲਓ ਵੀ ਸਾਰਾ ਇਹ ਤੋਂ ਲੈ ਕੇ ਜੜ ਤੱਕ ਉਹਨਾਂ ਨੇ ਸਾਰਾ ਸੀਵਰੇਜ ਦਾ ਕੰਮ ਕਰਾਇਆ, ਆਹ ਲਾਈਟਾਂ ਲਵਾਈਆਂ, ਸ਼ਹਿਰ ਦਾ ਕੰਮ ਕਰਾਇਆ, ਵਿਕਾਸ ਯਾਨੀ ਕਿ ਬਹੁਤ ਹਰਮੀਤ ਸਿੰਘ ਸੰਧੂ ਨੇ ਕਰਵਾਇਆ।
ਅਹ ਚਲੋ ਉਹ ਤਾਂ ਗੱਲ ਉਹ ਵੀ ਬੋਲ ਰਹੇ ਆ ਵੀ ਕੰਮ ਕੀਤੇ ਆ, ਕਿਉਂਕਿ ਅਹ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਉਹ ਕਹਿੰਦੇ ਵੀ ਸਾਡੀ ਸਰਕਾਰ ਸੀ, ਅਸੀਂ ਅਸੀਂ ਫੰਡ ਦਿੱਤਾ ਤਾਂ ਤਾਂ ਹੋਇਆ। ਅੱਜ ਦੀ ਮੌਜੂਦਾ ਸਰਕਾਰ ਦੀ ਗੱਲ ਕਰੀਏ, ਪਿਛਲੇ ਚਾਰਾਂ ਸਾਲਾਂ ਦੇ ਤਰਨਤਾਰਨ ਦਾ ਕਿੰਨਾ ਕੁ ਵਿਕਾਸ ਹੋਇਆ ਜੀ?
ਤਰਨਤਾਰਨ ਦੇ ਵਿਕਾਸ ਵੀ ਉਹ ਅੱਗੇ ਨੂੰ ਤਾਂ ਵੈਸੇ ਥੋੜਾ ਕੀਤਾ ਇਹਨਾਂ ਨੇ ਵਿਕਾਸ, ਕਿਉਂਕਿ ਜਦੋਂ ਸੱਤਾ ਦੇ ਵਿੱਚ ਸੀ ਨਾ, ਉਦੋਂ ਤਾਂ ਬਹੁਤ ਕੰਮ ਹੋਇਆ ਸੀਗਾ।
ਠੀਕ ਹੈ ਜੀ।
ਕਿਉਂਕਿ ਹੁਣ ਵੇਖੋ ਜੇ ਆਏ ਨੇ, ਹੁਣ ਵੀ ਕੰਮ ਕਰਨਗੇ, ਗੌਰਮੈਂਟ ਉੱਥੋਂ ਸਰਕਾਰ ਕੋਲ ਪੈਸਾ ਲਿਆਉਣਗੇ, ਲਿਆ ਕੇ ਫੇਰ ਵਿਕਾਸ ਕਰਨਗੇ। ਹੁਣ ਵੀ ਥੋੜਾ ਬੜਾ ਵਿਕਾਸ ਕਰ ਰਹੇ ਨੇ।
ਅਹ ਪ੍ਰਧਾਨ ਸਾਹਿਬ, ਜੇਕਰ ਇੱਕ ਗੱਲ ਕਰੀਏ, ਜਿਵੇਂ ਅੱਜ ਤੋਂ ਜਿਹੜਾ ਪਹਿਲਾ ਇਲੈਕਸ਼ਨ ਹੋਇਆ ਸੀ, ਜੇਕਰ ਬਾਈ ਦੀ ਗੱਲ ਕਰ ਲਈਏ ਆਪਾਂ, ਤੇ ਬਾਈ ਦੇ ਵਿੱਚ ਇਸੇ ਹਰਮੀਤ ਸਿੰਘ ਸੰਧੂ ਦੇ ਖਿਲਾਫ ਜਿਹੜਾ ਅਹ, ਮੁੱਖ ਮੰਤਰੀ ਸਾਹਿਬ ਇਹ ਪ੍ਰਚਾਰ ਕਰ ਰਹੇ ਸੀ ਕਿ ਨਸ਼ੇ ਦਾ ਸੌਦਾਗਰ ਆ, ਨਸ਼ੇ ਦਾ ਤਸਕਰ ਆ, ਅੱਜ ਉਹਦੇ ਲਈ ਵੋਟਾਂ ਮੰਗ ਰਹੇ ਆ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਹਾਂਜੀ, ਦੇਖੋ ਜੀ, ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਸੋ ਸਾਨੂੰ ਕਹਿ ਵੀ ਇਹ ਨਸ਼ਾ ਵੇਚਦਾ, ਨਸ਼ੇ ਵਾਲੀ ਗੱਲ ਕੋਈ ਅਸੀਂ ਦੇਖੀ ਨਹੀਂ। ਜਦੋਂ ਕਿਸੇ ਤੇ ਇਲਜ਼ਾਮ ਲਵਾਉਣਾ ਹੋਵੇ ਨਾ ਤੇ ਬੜਾ ਕੁਝ ਹੋ ਜਾਂਦਾ ਜੀ, ਕਿਉਂਕਿ ਕਿਸੇ ਨੂੰ ਬਦਨਾਮ ਕਰਨਾ ਹੋਵੇ ਪਾਰਟੀ ਨੂੰ ਤੇ ਲੋਕੀ ਆਮ ਉਂਗਲਾਂ ਉਠਾਉਣੀ ਸ਼ੁਰੂ ਕਰ ਦਿੰਦੇ ਆ ਵੀ ਇਹ ਬੰਦਾ ਇਸ ਤਰ੍ਹਾਂ ਦਾ, ਇਹਨੂੰ ਵੋਟ ਨਾ ਪਾਓ, ਇਹ ਬੰਦਾ ਇਸ ਤਰ੍ਹਾਂ ਦਾ, ਇਹਨੂੰ ਵੋਟ ਨਾ ਪਾਓ।
ਅਹ ਕਾਂਗਰਸ ਪਾਰਟੀ ਦਾ ਗ੍ਰਾਫ ਕਿਵੇਂ ਦੇਖਦੇ ਹੋ ਸ਼ਹਿਰ ਦੇ ਵਿੱਚ, ਕਿਉਂਕਿ ਸੱਤਾ ਤੋਂ ਬਾਹਰ ਚਾਰ ਸਾਲ ਹੋ ਗਏ ਕਾਂਗਰਸ ਨੂੰ ਵੀ, ਉਹਨਾਂ ਦਾ ਗ੍ਰਾਫ ਅੱਜ ਆਮ ਭਵਿੱਖ ਕੀ ਕਹਿੰਦਾ, ਅੱਜ ਦਾ ਗ੍ਰਾਫ ਕੀ ਹੈ ਜੀ?
ਦੇਖੋ ਜੀ, ਕਾਂਗਰਸ, ਦੇਖੋ ਪਾਰਟੀਆਂ ਆਪੋ ਆਪਣੀ ਸਾਇੰਸ ਸਹੀ ਹੈ ਸਾਰੀਆਂ, ਹਰ ਇੱਕ ਨੇ ਜ਼ੋਰ ਲਾਉਣਾ ਆਪੋ ਆਪਣਾ ਜਿੱਤਣ ਵਾਸਤੇ, ਆਪੋ ਆਪਣੀ ਕਿਸੇ ਨੇ ਡੀਲਿੰਗ ਕਰਨੀ ਆ, ਹਰ ਇੱਕ ਨੇ ਪਬਲਿਕ ਨੇ ਪਬਲਿਸਿਟੀ ਕਰਾਉਣੀ ਆ, ਸਾਰਿਆਂ ਨੇ ਮਿਲਣਾ ਗਿਲਣਾ ਵਾ। ਤੇ ਵੇਖੋ ਵਿਚਾਰ ਦੇ ਸਾਰੇ, ਜਿੱਦਾਂ ਤੁਸੀਂ ਹੁਣ ਸਾਨੂੰ ਪੁੱਛਦੇ ਵੀ ਕਿਸ ਤਰ੍ਹਾਂ ਉਹਨਾਂ ਦੀ ਪਾਰਟੀ, ਪਾਰਟੀਆਂ ਸਾਰੀਆਂ ਸਟਰੋਂਗ ਨੇ। ਇਹ ਤੇ ਹੁਣ ਕਿਸਮਤ ਆ, ਵੇਖੋ ਕਿਹਦੀ ਆ ਕਿਹਦੀ ਲਾਟਰੀ ਨਿਕਲਣ ਵਾਲੀ ਗੱਲ ਹੈਗੀ ਆ, ਪਰ ਜਿਹੜੀ ਸਰਕਾਰ ਸੱਤਾ ਦੇ ਵਿੱਚ ਆ, ਸਰਕਾਰ ਤਾਂ ਉਹਨਾਂ ਦੀ ਬਣਨੀ।
ਅਹ ਗੱਲ ਕਰਦੇ ਹੋ ਤੁਸੀਂ ਵੀ ਜਿਹੜੀ ਸੱਤਾ ਦੇ ਸਰਕਾਰ ਉਹਨਾਂ, ਜੇਕਰ ਆਪਾਂ ਚਲੋ ਹ- ਅਹ ਪਾਰਟੀਆਂ ਦੀ ਗੱਲ ਹੀ ਚੱਲ ਪਈ ਆ, ਅਹ ਭਾਈ ਮਨਦੀਪ ਸਿੰਘ ਦੇ ਜਿਹੜੀ ਪਾਰਟੀ ਆ ਉਹਨਾਂ ਦਾ ਕੀ ਵਾਰਸ ਪੰਜਾਬ ਪਾਰਟੀ ਦੇ ਇਥੋਂ ਦਾ ਜਿਹੜਾ ਮਾਹੌਲ ਆ ਕੀ ਹੈ?
ਦੇਖੋ ਜੀ, ਹੋਇਆ ਵੀ ਉਹਨਾਂ ਨਾਲ ਵੀ ਧੱਕਾ ਬਹੁਤ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਜਿਹੜੇ ਜਿੱਤੇ ਸੀਗੇ ਵੋਟ ਦੇ ਉੱਤੇ, ਉਹਨਾਂ ਨੂੰ ਫੜ ਕੇ ਉਹਨਾਂ ਦੇ ਕੇਸ ਪਾ ਕੇ ਉਹਨਾਂ ਨੂੰ ਅੰਦਰ ਦਿੱਤਾ ਗਿਆ। ਚਲੋ ਸਰਕਾਰਾਂ ਕਰਦੀਆਂ ਬੜਾ ਕੁਝ, ਤੁਹਾਨੂੰ ਪਤਾ ਹੀ, ਧੱਕਾ ਹੀ ਹੋ ਰਿਹਾ ਜੋ ਕਰਦੀਆਂ ਨੇ। ਹੁਣ ਜਿਹੜੇ ਆਮ ਭਾਈ ਮਨਜੀਤ ਸਿੰਘ ਦੇ ਹੋਤੇ ਆ, ਤੇ ਉਹ ਵੀ ਚਲੋ ਸੱਤਾ ਦੇ ਵਿੱਚ ਆਉਣ ਨੂੰ ਉਹ ਵੀ ਫਿਰਦੇ ਆ, ਤੇ ਇਹ ਤੇ ਹੁਣ ਪਬਲਿਕ ਦੇ ਕਹਿਣ ਤੇ ਮੁਤਾਬਕ ਹੀ ਆ ਨਾ ਵੀ ਜਿੱਦਾਂ ਹੁਣ ਕਿਸੇ ਨੂੰ ਵੋਟ ਪਾਈ ਜਾਵੇ ਤੇ ਉਹ ਸੱਤਾ 'ਚ ਆ ਜਾਣ ਤੇ ਚਲੋ ਚੰਗੀ ਗੱਲ ਆ ਜੇ ਆਉਣ, ਇਹ ਤੇ ਹੁਣ ਲੋਕਾਂ ਤੇ ਡਿਪੈਂਡ ਹੁੰਦਾ ਜੀ।
ਅਹ ਤੁਹਾਨੂੰ ਲੱਗਦਾ ਵੀ ਚਾਰ ਸਾਲਾਂ ਦੇ ਵਿੱਚ ਆਮ ਲੋਕਾਂ ਦੀ ਗੱਲਬਾਤ ਹੋਈ ਹੈ ਜਾਂ ਆਮ ਲੋਕਾਂ ਦੀ ਸਰਕਾਰ ਹੈਗੀ ਹੈ ਜੀ?
ਹਾਂ, ਉਹ ਤੇ ਹੈ, ਉਹ ਤੇ ਦੇਖਦਾ ਹੀ ਤੁਹਾਨੂੰ ਪ- ਤੁਹਾਨੂੰ ਕਲੀਅਰ ਹੋ ਗਿਆ, ਤੁਹਾਨੂੰ ਪਤਾ ਲੱਗ ਗਿਆ।
ਅਹ ਮੁੱਖ ਮੰਤਰੀ ਸਾਹਿਬ ਇਹ ਵੀ ਗੱਲ ਕਹਿੰਦੇ ਹੁੰਦੇ ਸੀ ਜਿਹੜੇ ਕਿ ਸਾਡੇ ਦਰੀਆਂ ਝਾੜਨ ਵਾਲੇ ਭਮੱਕੜਾਂ ਟਿਕਟਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਪਰ ਹੁਣ ਇੱਕ ਦੂਸਰੀ ਪਾਰਟੀ ਚੋਂ ਲੈ ਕੇ ਉਮੀਦਵਾਰ ਟਿਕਟ ਉਹਨਾਂ ਨੂੰ ਦਿੱਤੀ ਹੈ, ਲੱਗਦਾ ਨਹੀਂ ਭਮੱਕੜਾਂ ਦਾ ਜਿਹੜਾ ਧੱਕਾ ਹੋਇਆ?
ਦੇਖੋ ਜੀ, ਧੱਕਾ ਤਾਂ ਹੋਇਆ ਹੀ ਆ, ਉਹ ਤਾਂ ਤੁਹਾਨੂੰ ਪਤਾ ਹੀ, ਤੁਹਾਨੂੰ ਫੇਰ ਉਹ ਗੱਲ ਕਹਿ ਰਿਹਾ ਵੀ ਜਿਹੜੀ ਸਰਕਾਰ ਸੱਤਾ ਦੇ ਵਿੱਚ ਆ ਉਹ ਕਰ ਸਕਦੀ, ਸਭ ਕੁਝ ਕਰ ਸਕਦੀ ਹੈ, ਕਿਉਂਕਿ ਉਹਨਾਂ ਦੇ ਹੱਥ ਸਾਰੀ ਡੋਰ ਆ। ਉਹ ਕਿਸੇ ਨੂੰ ਵੀ ਖੜਾ ਕਰ ਸਕਦੀ, ਕਿਸੇ ਨੂੰ ਵੀ ਲਾਹ ਸਕਦੀ, ਕਿਸੇ ਨੂੰ ਬਣਾ ਸਕਦੀ ਹੈ। ਇਹ ਆਮ ਤੁਹਾਨੂੰ ਪਤਾ ਸਰਕਾਰਾਂ ਕਰਦੀਆਂ ਨੇ, ਜਿਹਦਾ ਜ਼ੋਰ ਹੋਵੇ ਉਹ ਉਸੇ ਨੇ ਹੁਣ ਕਰਨਾ ਹੀ ਕਰਨਾ ਕੰਮ।
ਧੰਨਵਾਦ।
ਓਕੇ।